ਇਹ ਇਦਾਂ ਦੇ ਮੁੰਡੇ ਇਹਨਾਂ ਨੂੰ ਇਹ ਰੋਕਦੇ ਕਿ ਜੋ ਤੁਸੀਂ ਇਹ ਕੰਮ ਕਰਦੇ ਇਹ ਕੰਮ ਬੰਦ ਕਰ ਦਿਓ ਇਹ ਇਹ ਉਹੀ ਖੁੰਦਕ ਚ ਇਹਨਾਂ ਨੇ ਮੇਰੇ ਮੁੰਡੇ ਦੀ ਬਾਹ ਲਾ ਦਿੱਤੀ ਇੱਥੇ ਇੰਨੀ ਕਰਪਾਨ ਮਾਰੀ ਹੋਈ ਆ ਮੇਰੇ ਬੇਟੇ ਦੇ ਪਟ્રોલ ਵਾਲੀ ਉਹਨਾਂ ਕੋ ਬੋਤਲਾ ਸੀ ਬੀਅਰ ਦੀਆਂ ਤੁਹਾਨੂੰ ਟੁੱਟੀਆਂ ਉੱਤੇ ਵੀਡੀਓ ਵੀ ਬਣਾਤੀ ਸੀ ਉਹਨਾਂ ਕੋ ਸਾਰੇ ਇਤਿਹਾਸ ਸੀ ਉਹਨਾਂ ਨੇ ਆਂਦੇ ਹੀ ਇੱਟਾ ਚਲਾਉਣੀਆ ਸ਼ੁਰੂ ਕਰ ਦਿੱਤੀਆਂ ਪਹਿਲਾਂ ਇੱਥੇ ਗੱਡੀਆਂ ਬੰਨੀਆਂ ਕੋਠੀ ਵਾਲਿਆਂ ਦੀਆਂ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਥੇ 2 ਨੰਬਰ ਗਲੀ 'ਚੋਂ ਗੱਡੀਆਂ ਭੰਨ ਕੇ ਗਏ ਆ ਸਪੀਕਰ ਦੇ ਵਿੱਚ ਰੋਲਾ ਪਾ ਕੇ ਗਏ ਆ ਕਿ ਤੁਹਾਡੇ ਜਵਾਈਆਂ ਸੀ ਕਲੋਨੀ ਵਾਲਿਆਂ ਨੂੰ ਬੋਲਣ ਨਹੀਂ ਦੇਣੋ ਚਿੱਬੇ ਚਿੱਟਾ ਆ ਨਾਲੇ ਪੀਂਦੇ ਆ ਨਾਲੇ ਸ਼ਰਾਬਾ ਪੀਂਦੇ ਉੱਪਰ ਦੀ ਬਸ ਆਹ ਕਰਦੇ ਆ ਇਹ ਇਧਰੋਂ ਪਹਿਲਾਂ ਇਧਰੋਂ ਤਾਂ ਕਾਕਲੋਂ نیچے ਲੜ ਕੇ ਆਏ ਆ ਅਸੀਂ ਹੁਣ ਸੇਵਲ ਚ ਪਰਚਾ ਕਰਾਨਗੇ ਨਾ ਉਹ ਵੀ ਬੰਦੇ ਸਾਨੂੰ ਮਿਲੇ ਕਹਿੰਦੇ ਸਾਡੇ ਵੀ ਮੁੰਡਿਆਂ ਦੇ ਗਰਫਾਨਾ ਮਾਰ ਕੇ ਆਏ ਆ ਮੱਲੇ ਜੋ ਚਿੱਟਾ ਅਗਰ ਕਿਸ ਨੂੰ ਕਹਿੰਦੇ ਨਾ ਵੇਚੋ ਅਗਰ ਅਸੀਂ ਕਹੀਏ ਵੇਚੋ ਅਸੀਂ ਉਹਨਾਂ ਲਈ ਬਹੁਤ ਚੰਗੇ ਆ ਅਗਰ ਅਸੀਂ ਉਹਨਾਂ ਨੂੰ ਕਹਾਂ ਚਿੱਟਾ ਵੇਚੋ ਨਾ ਤੇ ਅਸੀਂ ਉਹਨਾਂ ਲਈ ਮਾੜੇ ਆ ਤੇ ਉਹ ਸਾਡੇ ਘਰੇ ਆਂਦੇ ਗਰਫਾਨਾ ਲੈਣੇ ਲੁਧਿਆਣਾ ਦੇ ਅੰਬੇਦਕਰ ਨਗਰ ਦੇ ਵਿੱਚ ਗੁੰਡਾਗਰਦੀਆਂ ਨੰਗਾ ਨਾਚ ਦਿਖਣ ਮਿਲਿਆ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਅਤੇ ਇੱਟਾ ਰੋੜੀਆਂ ਦੇ ਨਾਲ ਮਹੱਲੇ ਦੇ ਵਿੱਚ ਦਾਖਲ ਹੋ ਕੇ ਹਮਲਾ ਕੀਤਾ ਗਿਆ ਵਾ ਕੀ ਪੂਰਾ ਮਾਮਲਾ ਵਾ ਮਾਮਲਾ ਜਾਣ ਲੈਣਾ ਉਹ ਪਰਿਵਾਰ ਮੇਨਾ ਜੁੜ ਚੁਕਾ ਹੈ ਜਿਹੜੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਵਾ ਕੀ ਨਾਮ ਹੈ ਤੁਹਾਡਾ ਆਸ਼ਾ ਰਾਣੀ ਆ ਕੀ ਹੋਇਆ ਮੈਡਮ ਕੀ ਕੀ ਇੱਥੇ ਗੁੰਡਾਗਰਦੀਆਂ ਨੰਗਾ ਨਾਚ ਹੋਇਆ ਪਤਾ ਹਾਂ ਗੁੰਡਾਗਰਦੀ ਹੈ ਇਹ ਥੋੜੇ ਦਿਨ ਹਫਤਾ ਹੋਇਆ ਪਹਿਲਾਂ ਇਹ ਨਾ ਐਡਾ ਇੱਕ ਵੱਡਾ ਬਕਸਾ ਲੈ ਕੇ ਆਏ ਤੇ ਨੰਗੇ ਸ਼ਲਟਾਂ ਲਾਈਆਂ ਹੋਈਆਂ ਹੱਥ ਚੇਡੇ ਡੀਆਂ ਕੁਰਪਾਨਾਂ ਇਹਨਾਂ ਨੇ ਤੇ ਸ਼ਲਟਾ ਕਮਾਂਦੇ ਕਮਾਂਦੇ ਗਾਣੇ ਗਾ ਕੇ ਜਾਣ ਚਿੱਟਾ ਪੀਤਾ ਹੋਇਆ ਸੀ ਬਹੁਤ ਜ਼ਿਆਦਾ ਇਹਨਾਂ ਨੇ ਰਾਤ ਦੇ 11 12 ਵਜੇ ਉਦੋਂ ਬਾਅਦ ਅੱਜ ਵੀ ਇਹੀ ਮੁੰਡੇ ਰੋਕਦੇ ਸਾਡੇ ਇੱਧਰਲੇ ਮੁੰਡੇ ਇਹਨਾਂ ਨੂੰ ਇਹ ਰੋਕਦੇ ਕਿ ਜੋ ਤੁਸੀਂ ਇਹ ਕੰਮ ਕਰਦੇ ਇਹ ਕੰਮ ਬੰਦ ਕਰ ਦਿਓ ਅੱਛਾ ਜੀ ਇਹ ਇਹ ਉਹੀ ਖੁੰਦਕ ਚ ਇਹਨਾਂ ਨੇ ਮੇਰੇ ਮੁੰਡੇ ਦੀ ਬਾਹ ਲਾ ਦਿੱਤੀ ਇੱਥੇ ਇੰਨੀ ਕੁਰਪਾਨ ਮਾਰੀ ਹੋਈ ਆ ਮੇਰੇ ਬੇਟੇ ਦੇ ਤੇ ਸਾਨੂੰ ਤਾਂ ਖਤਰਾ ਆ ਕੱਲ ਨੂੰ ਮੇਰਾ ਮੁੰਡਾ ਕੰਮ ਤੋਂ ਇਕੱਲਾ ਤੇ ਇਕੱਲਾ ਵੀ ਆ ਜਾਂਦਾ ਕੱਲ ਨੂੰ ਰਸਤੇ 'ਚ ਰੋਕ ਕੇ ਹੋਰ ਵੀ ਕਾਂਟ ਕਰ ਸਕਦੇ ਆ ਹੂੰ ਅੱਛਾ ਵੇਚਦੇ ਚਿੱਟਾ ਆ ਨਾਲੇ ਪੀਂਦੇ ਆ ਨਾਲੇ ਸ਼ਰਾਬਾ ਪੀਂਦੇ ਉੱਪਰ ਦੀ ਬਸ ਆ ਕਰਦੇ ਆ ਇਹ ਆਸ਼ਾ ਮਮ ਹਾਂਜੀ ਆਸ਼ਾ ਮਮ ਇੱਕ ਕਦੂ ਦੀ ਗੱਲ ਐ ਕਿ ਕਿੰਨੇ ਵੀ ਗੱਲ ਐ ਤੇ ਪੂਰਾ ਮਾਮਲਾ ਕਿ ਰੰਜਿਸ਼ ਵਗੈਰਾ ਸੀਗੀ ਆਪਸ ਦੇ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਬੇਟਾ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਆਮਲ ਗਰੀਬ ਬੰਦੇ ਦੀ ਕਿਸੇ ਨਾਲ ਕੀ ਰੰਜਿਸ਼ ਹੋਵੇ ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਗੱਲ ਦੇ ਕੁੜਮ ਦਾ ਲੋੜ ਨੂੰ ਛੁਲਾਉਂਦੇ ਆ ਇੱਥੇ ਖੜੇ ਸੀ ਬੱਚੇ ਸਾਡੇ ਵੀ ਮੁੰਡੇ ਇਹ ਇਧਰ ਪਹਿਲਾਂ ਇਧਰ ਤਾਂ ਕੱਕਲੋਂ ਨੀਚੋਂ ਲੜ ਕੇ ਆਏ ਆ ਅਸੀਂ ਹੁਣ ਸਿਵਲ ਚ ਪਰਚਾ ਕਰਾਨਗੇ ਨਾ ਉਹ ਵੀ ਬੰਦੇ ਸਾਨੂੰ ਮਿਲੇ ਕਹਿੰਦੇ ਸਾਡੇ ਵੀ ਮੁੰਡਿਆਂ ਦੇ ਕਿਰਪਾਨਾ ਮਾਰ ਕੇ ਆਏ ਆ ਉੱਥੇ ਸਿਵਲ ਚ ਉਹ ਵੀ ਮਿਲੇ ਆ ਅਸੀਂ ਵੀ ਮੈਂ ਵੀ ਆਪਣੇ ਬੇਟੇ ਨੂੰ ਲੈ ਕੇ ਗਈ ਹੋਈ ਸੀ ਮੁੰਡਿਆਂ ਨੇ ਇਹੀ ਕਿਹਾ ਕਹਿੰਦੇ ਵੀ ਤੁਸੀਂ ਜਿਹੜਾ ਕੰਮ ਕਰਦੇ ਇਹ ਕੰਮ ਬੰਦ ਕਰ ਦਿਓ ਸਾਡੇ ਪਤਾ ਨਹੀਂ ਮਹੱਲੇ ਦੇ ਕਿੰਨੇ ਬੱਚੇ ਮਰ ਗਏ ਚਿੱਟੇ ਪੀ ਪੀ ਕੇ ਉਹ ਮਾਂ ਮਤ ਉੜਫਦੀਆਂ ਜਿਨ੍ਹਾਂ ਦੇ ਪੁੱਤ ਗਏ ਆ ਪਰ ਲekin ਇਹ ਕੰਮ ਛੱਡਦੇ ਨਹੀਂ ਉਹ ਕਹਿੰਦੇ ਅਸੀਂ ਤਾਂ ਕਰਾਂਗੇ ਜਿਹਦੀ ਜੁਰਤਾ ਰੋਕ ਕੇ ਦਿਖਾ ਦਿਓ ਸ਼ਾ ਵੀ ਕਹਿੰਦਾ ਇੱਥੇ हां चुट्टा बेच दे हां पुलिस ਨੂੰ ਇਤਲਾਹ ਹੈਗੀ ਇਸ ਬਾਰੇ ਹੁਣ ਪੁਲਿਸ ਨੂੰ ਤਾਂ ਲੋਕੀ ਡਰਦੇ ਨਹੀਂ ਪਨਾਵਾ ਕਰਦੇ ਅਗਲੇ ਆਹ ਦੇਖੋ ਆ ਕੁਛ ਕਰਦੇ ਮੇਰੇ ਮੁੰਡੇ ਨਾਲ ਨਹੀਂ ਕੀਤਾ ਲੋਕੀ ਡਰਦੇ ਆ ਨਹੀਂ ਤਲਾਹ ਕਰਦੇ ਥਾਣੇ ਤੁਹਾਡੇ ਮੁੰਡੇ ਦਾ ਕੀ ਨਾਮ ਹੈ ਮੇਰੇ ਬੇਟਾ ਦਾ ਸਾਗਰ ਕੀ ਨਾਮ ਕੀ ਨੀ ਉਮਰ ਹੋ ਸੀ ਉਹਦੀ 30 ਸਾਲ ਦੀ ਕੀ ਕਰਦਾ ਉਹ ਸਾਡਾ ਆਪਣਾ ਪੁਰਾਣੇ ਕੱਪੜੇ ਦਾ ਕੰਮ ਆਪਣੇ ਵਪਾਰੀ ਬੰਦਾ ਹਾਂਜੀ ਠੀਕ ਹੈ ਤੇ ਅੱਜ ਇਨਾਂ ਨੂੰ ਕੀ ਮਾਹੌਲ ਵਿਗੜ ਗਿਆ ਕਿ ਉਸ ਉਸਤੇ ਹੁਤੇ ਹੀ ਵਾਰ ਕਰਤਾ ਅੱਜ ਇਹ ਮਾਹੌਲ ਵਿਗੜਾ 25 ਜਿਆਦਾ ਹੀ ਹੋਣੇ ਆ 50 60 ਬੰਦੇ ਇਹ ਨਾ ਇਧਰ ਤੱਕ ਹੈ ਗਈ ਇਕੱਤਰ ਕੱਕ ਲੋਨੀ ਉਧਰੋਂ ਹੀ ਕਾਂਟ ਕਰਕੇ ਆ ਰਹੇ ਸੀ ਇੱਥੇ ਸਾਡੇ ਮੁੰਡੇ 5 6 ਖੜੇ ਸੀ ਉਹਨਾਂ ਨੇ ਇਹ ਕਿਹਾ ਵੀ ਵੀਰੇ ਤੁਸੀਂ ਜੋ ਕੰਮ ਕਰਦੇ ਇਹ ਕੰਮ ਛੱਡ ਦਿਓ ਵੀ ਇਹ ਤੁਸੀਂ ਗਲਤ ਕੰਮ ਨਾ ਕਰੋ ਦੇਖੋ ਤੁਸੀਂ ਕਿੰਨਾ ਗਲਤ ਕੰਮ ਨਾਲ ਪੀਂਦੇ ਵੀ ਆ ਨਾਲੇ ਤੁਸੀਂ ਵੇਚਦੇ ਆ ਹਨਾ ਉਹ ਮੇਰੇ ਮੁੰਡੇ ਨੇ ਕਿਹਾ ਉਹ ਤਾਂ ਸਾਰੇ ਜਣੇ ਮੇਰੇ ਮੁੰਡੇ ਨੂੰ ਪੈ ਕੇ ਬਾਕੀ ਮੁੰਡੇ ਵੀ ਖੜੇ ਸੀਗੇ ਕਿਉਂਕਿ ਖਾਲੀ ਹੱਥ ਖੜੇ ਐ ਨਾ ਕੋਈ ਕਿਹੜਾ ਹਥਿਆਰ ਸੀਗੇ ਉਹਨਾਂ ਕੋ ਹਥਿਆਰ ਸੀਗੇ ਉਹ ਉਧਰੋਂ ਲੜ ਕੇ ਹੀ ਆਏ ਸੀ ਉਹਨਾਂ ਨੇ ਕੱਢੀ ਮੇਰੇ ਮੁੰਡੇ ਦੇ ਕਰਪਾਨ ਮਾਰ ਦਿੱਤੀ ਬਾਹ ਤੇ ਬਿਲਕੁਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਲੁਧਿਆਣਾ ਦੇ ਵਿੱਚ ਗੁੰਡਾਗਰਦੀਆਂ ਨੰਗਾ ਨਾਚ ਦੇਖਣ ਨੂੰ ਮਿਲਿਆ ਹੋਇਆ ਪਾਜੀ ਹੱਤਾ ਜੇ ਕੀ ਕੀ ਸੀਗਾ ਉਹਨਾਂ ਦੇ ਤੇ ਕਿੰਨੇ ਕੁ ਨੌਜਵਾਨ ਬਾਈਕ ਤੇ ਸਵਾਰ ਸੀ ਕਿ ਇਹ ਗੱਡੀ ਤੇ ਆਈ ਸੀ ਕਿੱਥੇ ਸੀ ਪਾਜੀ ਬਾਈਕਾਂ ਤੇ ਸੀਗੇ 70 80 ਹੋਣੇ ਸੀ ਬਾਈਕਾਂ ਉਹਨਾਂ ਨੇ ਉਹ ਸਾਹਮਣੇ ਨਹਿਰ ਤੇ ਲਾਈਆਂ ਸੀ ਜੀ ਰੋਡ ਤੇ ਆਪ ਪੈਦਲ ਪੈਟਰੋਲ ਵਾਲੀ ਉਹਨਾਂ ਕੋ ਬੋਤਲਾਂ ਸੀ ਬੀਅਰ ਦੀਆਂ ਤੁਹਾਨੂੰ ਟੁੱਟੀਆਂ ਉੱਥੇ ਵੀਡੀਓ ਵੀ ਬਣਾਤੀ ਅਸੀਂ ਕਰਪਾਨਾ ਸੀ ਐਡੇ ਐਡੇ ਖੰਡੇ ਸੀਗੇ ਕੁਲਾੜੀ ਥੋੜੀ ਉਹਨਾਂ ਕੋ ਸਾਰੇ ਹਥਿਆਰ ਸੀਗੇ ਪਾਜੀ ਉਹਨਾਂ ਨੇ ਆਂਦੇ ਹੀ ਈ ਟੱਚ ਲਾਨੀਆਂ ਸ਼ੁਰੂ ਕੀਤੀਆਂ ਪਹਿਲਾਂ ਇੱਥੇ ਗੱਡੀਆਂ ਭੰਨੀਆਂ ਕੋਠੀ ਵਾਲੇ ਦੀਆਂ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਥੇ 2 ਨੰਬਰ ਗਲੀ ਚੋਂ ਗੱਡੀਆਂ ਭੰਨ ਕੇ ਗਏ ਆ ਸਪੀਕਰ ਦੇ ਵਿੱਚ ਰੋਲਾ ਪਾ ਕੇ ਗਏ ਆ ਕਿ ਤੁਹਾਡੇ ਜਵਾਈਆਂ ਅਸੀਂ ਕਲੋਨੀ ਵਾਲਿਆਂ ਨੂੰ ਬੋਲਣ ਨਹੀਂ ਦੇਣਾ ਹੁਣ ਤੁਸੀਂ ਦੱਸੋ ਅਸੀਂ ਕੰਮ ਕਰੀਏ ਕਿ ਅਸੀਂ ਇਹਨਾਂ ਦਾ ਦੱਸੀਏ ਵੀ ਵਪਾਰ ਪੁਲਿਸ ਨੂੰ ਵੀ ਇਹ ਚਿੱਟਾ ਕਰਦੇ ਆ ਅਗਰ ਆਸੀਂ ਕਰਦੇ ਆ ਤਾਂ ਸਾਡੇ ਦੇ ਘਰ ਬੰਨ ਚਲਾਣੇ ਆ ਸਾਡੀ ਫੈਮਿਲੀ ਚ ਕੋਣ ਆ ਸਾਡੇ ਨਾਲ ਸਾਡੇ ਘਰ ਦੇ ਹੈਗੇ ਉਹ ਡਰਦੇ ਆ ਵੀ ਤੁਸੀਂ ਪੁਲਿਸ ਕੋਲ ਨਹੀਂ ਜਾਣਾ ਅਸੀਂ ਕੀ ਕਰੀਏ ਤੁਸੀਂ ਦੱਸੋ ਪੁਲਸ ਵਾਲੇ ਤਾਂ ਤੁਹਾਨੂੰ ਸੰਯੋਗ ਪੂਰਾ ਚਾਹੀਦਾ ਵਾ ਅਗਰ ਪੁਲਸ ਵਾਲੇ ਸਾਡੇ ਨਾਲ ਆਸੀ ਪੁਲਸ ਵਾਲੇ ਦੇ ਨਾਲ ਅੱਛਾ ਮਹੱਲੇ ਦੇ ਵਿੱਚ ਕਾਉਂਸਲਰ ਵੀ ਹੈਗੇ ਨੇ ਇਹ ਕਾਉਂਸਲਰ ਜਿੱਤੇ ਬਕਾਇਆ ਲੋਕਾਂ ਦੇ ਵੱਲੋਂ ਤੁਹਾਡੇ ਵੱਲੋਂ ਉਮੀਦਵਾਰ ਖੜੇ ਕੀਤੇ ਗਏ ਨੇ ਉਹਨਾਂ ਨੂੰ ਪਤਾ ਵਾ ਕਿ ਚਿੱਟਾ ਵਿਗਦਾ ਨਹੀਂ ਸਚਦੇਵਾ ਜੀ ਨੂੰ ਆਸੀ ਕੰਪਲੇਂਟ ਪਾਈ ਸੀ ਉਹਨਾਂ ਨੇ ਪੁਲਸ ਵਾਲਿਆਂ ਨੂੰ ਕਿਹਾ ਸੀਗਾ ਵੀ ਕੋਈ ਗੱਲ ਨਹੀਂ ਆਸੀ ਦੇਖ ਲੈਣੇ ਆ ਵੀ ਜਿਹੜੇ ਆਸੀ ਕਾਰਵਾਈ ਕਰਾਂਗੇ ਉਹਨਾਂ ਨੂੰ ਕੀ ਹੋਇਆ ਐਕਸ਼ਨ ਹੋਇਆ ਜਾਂ ਐਕਸ਼ਨ ਹੋਇਆ ਵਾਲੇ ਕੋਚੋ ਨਹੀਂ ਹੋਇਆ ਜੀ ਐਕਸ਼ਨ ਸਾਡੇ ਤੇ ਹੀ ਹੋਇਆ ਜੀ ਆ ਤੁਸੀਂ ਦੇਖ ਲਿਆ ਇਹ ਐਕਸ਼ਨ ਹੋਇਆ ਜਿਹੜੀ ਆਸੀ ਕੰਪਲੇਟਾਂ ਪਾਈਆਂ ਮਹੱਲੇ ਚ ਚਿੱਟਾ ਕਰ ਕਿਸੇ ਨੂੰ ਕਹਿੰਨੇ ਨਾ ਵੇਚੋ ਅਗਰ ਅਸੀਂ ਕਹੀਏ ਵੇਚੋ ਅਸੀਂ ਉਹਨਾਂ ਲਈ ਬਹੁਤ ਚੰਗੇ ਆ ਅਗਰ ਅਸੀਂ ਉਹਨਾਂ ਨੂੰ ਕਹਾਂ ਚਿੱਟਾ ਵੇਚੋ ਨਾ ਤੇ ਅਸੀਂ ਉਹਨਾਂ ਲਈ ਮਾੜੇ ਆ ਤੇ ਉਹ ਸਾਡੇ ਘਰੇ ਆਂਦੇ ਆ ਕਿਰਪਾਨਾਂ ਲੈ ਕੇ ਕੋ ਬਿਲਕੁਲ ਤਸਵੀਰਾਂ ਅਤੇ ਗੱਲਬਾਤ ਵੀ ਤੁਸੀਂ ਸੁਣੀ ਤੇ ਤੁਸੀਂ ਤੁਹਾਨੂੰ ਮੈਂ ਇੱਕ ਤਸਵੀਰ ਜਰੂਰ ਦਿਖਾਉਣਾ ਚਾਹਾਂਗਾ ਕਿ ਕਿਸ ਤਰ੍ਹਾਂ ਜਿਵੇਂ ਕਿ ਲੁਧਿਆਣਾ ਦੇ ਅੰਬੇਦਕਰ ਨਗਰ ਦੇ ਵਿੱਚ ਗੁੰਡਾਗਰਦੀ ਆ ਨੰਗਾ ਨਾਚ ਅਤੇ ਹੱਥਾਂ ਦੇ ਵਿੱਚ ਬੀਅਰ ਦੀਆਂ ਬੋਤਲਾਂ ਲੈ ਕੇ ਉਸ ਦੇ ਵਿੱਚ ਅੱਗ ਲਾ ਕੇ ਕਿਸ ਤਰ੍ਹਾਂ ਮਹੱਲੇ ਦੇ ਵਿੱਚ دہشت ਦਾ ਮਾਹੌਲ ਬਣਾ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਫਿਲਮੀ ਸਟਾਈਲ ਵਾਂਗੂ ਇੱਥੇ ਗੁੰਡਾਗਰਦੀਆਂ ਨੰਗਾ ਨਾਚ ਦਿਖਾਇਆ ਗਿਆ ਵਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਮੋਬਾਈਲ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਲੁਧਿਆ ਇੱਥੇ ਮਹੱਲੇ ਦੇ ਵਿੱਚ ਕੱਚ ਅਤੇ ਪੱਥੜੀ ਪੱਥਰ ਹੋਇਆ ਪਿਆ ਵਾ ਤੁਹਾਨੂੰ ਮੈਂ ਦੂਜੀ ਤਸਵੀਰ ਵੀ ਦਿਖਾ ਦੇਣਾ ਚਾਹਨਾ ਵਾਂ ਕਿ ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਦੇ ਵਿੱਚ ਗੱਡੀਆਂ ਦੇ ਉੱਤੇ ਵਾਰ ਕੀਤਾ ਗਿਆ ਤੇ ਉਹਨਾਂ ਦੇ ਸ਼ੀਸ਼ੇ ਜਿਹੜੇ ਆ ਭੰਨੇ ਭੰਨੇ ਹੋਏ ਨਜ਼ਰ ਆ ਰਹੇ ਨੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕਿਸੇ ਵਿਅਕਤੀ ਦੇ ਵੱਲੋਂ ਨਸ਼ਾ ਤਸਕਦੀ ਇਤਲਾਹ ਦੇਣ ਦਾ ਇਨਾ ਮਹਿੰਗਾ ਪੈ ਗਿਆ ਕਿ ਰਿਐਕਸ਼ਨ ਕੀ ਹੋਣਾ ਸੀ ਉਲਟਾ ਹੋਦ ਤੇ ਹੀ ਐਕਸ਼ਨ ਹੋ ਗਿਆ ਤੁਸੀਂ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਾ ਪਾ ਰਹੇ ਹੋ ਕਿ ਕਿੰਨਾ ਕੋ ਖੌਫਨਾਕ ਮੰਜ਼ਿਲ ਹੋਏਗਾ ਕਿੰਨਾ ਕੋ ਖੌਫਨਾਕ ਇੱਥੇ ਦਿਲ ਦੇਹਰਾਨ ਵਾਲਾ ਮੰਜ਼ਿਲ ਹੋਊਗਾ ਕਿ ਕਿਸ ਤਰ੍ਹਾਂ ਜਰੀਕਿਆ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਵਾਰ ਕੀਤਾ ਗਿਆ ਇੱਕ ਨੌਜਵਾਨ ਲੜਕੇ ਤੇ 30 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਸਾਗਰ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਹਾਲਾਂਕਿ ਇਮੋਲਟਾਉਨ ਦੀ ਪੁਲਸ ਇੱਥੇ ਆ ਕੇ ਜਾਇਜ਼ਾ ਲਿੱਤਾ ਹੋਇਆ ਹੈ ਪਰਿਵਾਰ ਦਾ ਬਿਆਨ ਲਿੱਤਾ ਹੋਇਆ ਹੈ ਹਾਲਾਂਕਿ ਯੁੱਧ ਨਸ਼ਾ ਤੇ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਵੀ ਜਿਹੜੀ ਕੀ ਚਾਲੂ ਕੀਤੀ ਗਈ ਹੈ ਪਰ ਉਹਦਾ ਫਾਇਦਾ ਕੀ ਹੈ ਲੋਕਾਂ ਨੂੰ ਕਿ ਅਗਰ ਕੋਈ ਨਸ਼ਾ ਬੰਦ ਕਰਾਉਣਾ ਚਾਹੁੰਦਾ ਆਪਣੇ ਮਹੱਲੇ ਦੇ ਵਿੱਚ ਤੇ ਉਸ ਨੂੰ ਰਿਐਕਸ਼ਨ ਕੀ ਹੋਣਾ ਉਸ ਦੇ ਉਲਟਾ ਰਿਐਕਸ਼ਨ ਹੋਵੇਗਾ ਇਹ ਸਵਾਲ ਜਨਤਾ ਪੁੱਛ ਰਹੀ ਹੈ ਨਾ ਅਸੀਂ ਪੁੱਛ ਰਹੇ ਹਾਂ ਸਵਾਲ ਜਨਤਾ ਪੁੱਛ ਰਹੀ ਹੈ ਕਿ ਸਾਡੇ ਨੌਜਵਾਨ ਜਿਹੜੇ ਆ ਅਗਰ ਇਤਲਾਹ ਦਿੰਦੇ ਨੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਤੇ ਜਿਹੜੇ ਚਿੱਟਾ ਵੇਚਦੇ ਨੇ ਜਾਂ ਨਸ਼ਾ ਤਸਕਰ ਨੇ ਉਹਨਾਂ ਦੇ ਵੱਲੋਂ ਬਾਰੋਂ ਮੁੰਡੇ ਹਾਇਰ ਕਰਕੇ ਸਾਡੇ ਪਰਿਵਾਰ ਦੇ ਉੱਤੇ ਹਮਲਾ ਕਰਾਇਆ ਜਾਂਦਾ ਵਾ ਵੇਖੋ ਜੀ ਇਹ ਜਿਹੜੀ ਚਿੱਟੇ ਚਟੇ ਵਾਲੀ ਗੱਲ ਹੈ ਇਹਦੇ ਜਿੰਨੇ ਮੂੰਹ ਹੰਨੀਆਂ ਗੱਲਾਂ ਨੇ ਜੀ ਨਸ਼ਾ ਪਤਾ ਲੋਕ ਕਰਦੇ ਨੇ दारू ਪੀਂਦੇ ਨੇ दारू ਪੀ ਕੇ ਐਤਵਾਰਿਆ ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਗੇ ਨੇ ਇਹਨਾਂ ਦਾ ਆਪਸ ਵਿੱਚ ਕਿਤੇ ਮੋੜਿਆ ਨਾ ਮੋੜਾ ਵਜਿਆ ਉਸ ਤੋਂ ਇਹਨਾਂ ਦਾ ਕੰਮ ਵਧਿਆ ਜਿਹੜੀ ਲੜਾਈ ਝਗੜਾ ਹੋਇਆ ਕਾਫੀ ਮੈਂ ਦੇਖਿਆ ਹੋਇਆ ਵੀ ਐਟ ਬਟਾ ਖਲ ਰਿਆ ਹੋਇਆ ਪਰ ਸਾਡੇ ਲੋਕ ਕੋਈ ਨਹੀਂ ਪ੍ਰਸ਼ਾਸਨ ਨਾਲੋਂ ਇਹਨਾਂ ਦੇ ਨਾਲ ਖੜੇ ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿੰਨੀ ਕੋਈ ਜਲਦੀ ਸਾਰੇ ਪਰਵਾਹ ਨੂੰ ਸਾਮਿਲ ਹੈ ਕਿ ਇਹ ਜਾ ਦੇਖੋ ਜੀ ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦਾ ਮੈਂ ਹੁਣੇ ਕਾਰਵਾਈ ਕਰਦਣੀ ਆ ਸਰ ਰਵੀ ਕੀ ਹੱਥਾਂ ਨੇ ਹਥਿਆਰ ਦੀ ਕਿ ਉਹਨਾਂ ਦੇ ਕੋਈ ਕੁਝ ਪਤਾ ਲੱਗਿਆ ਦੱਸਿਆ ਜਾ ਰਿਹਾ ਵੀ ਕੋਈ ਨੰਗੇ ਕਰਪਾਨਾ ਵਗੈਰਾ ਸੀਗਾ ਬਾਕੀ ਉਹ ਕੋ CCTV ਵਗੈਰਾ ਸਾਰੇ ਵੇਖ ਲਾਂਗੇ ਉਹਨਾਂ ਦੇ ਵਿੱਚ ਜਿਤਨਾ ਵੀ ਆਇਆ ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ ਕੋ ਬੰਦਾ ਟੱਲਾ ਨਹੀਂ ਛੱਡਿਆ ਜਾਊਗਾ ਕੁਝ ਪਤਾ ਲੱਗਿਆ ਕਿ ਕਿੰਨੇ ਤੋਂ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ ਕਿੰਨੇ ਕੋ ਬਾਈਕ ਸੀਗੀ ਇਹ ਵੇਖੋ ਜੀ ਵੇਖਿਆ ਕਹਿੰਗੇਗਾ CCTV ਤੇ ਵੇਖਿਆ ਜਾਊਗਾ ਕਿ ਚਨੇ 4 ਸੀ 5 ਸੀ ਮੋਟਰਸਾਈਕਲ ਕਿੰਨੇ ਸੀਗੇ ਜੀ ਤੇ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਗੁਰੂ ਜੀ ਕਿਉਂਕਿ ਤਲਵਾਰ ਵਜੇ ਕਹਿੰਦੇ ਪਰਿਵਾਰ ਦੇ ਬਿਲਕੁਲ ਇਨਸਾਫ ਮਿਲੇਗਾ ਜ ਪੁਲਿਸ ਪਾਲ ਦੀ ਪਹੁੰਚ ਗਈ ਆ ਪੀਸੀਆਰ ਪਹੁੰਚ ਗਿਆ ਇਸ ਮੌਕੇ ਤੇ ਮੈਂ ਐਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ ਬਿਲਕੁਲ ਕਿਸੇ ਨੂੰ ਆਜ ਨਹੀਂ ਹਉਣ ਦਿੱਤੀ ਕਿ ਠੋਕ ਕੇ ਕਾਰਵਾਈ ਕਰਾਂਗੇ ਬੰਦੇ ਫੜ ਕੇ ਅੰਦਰ ਦਵਾਂਗੇ ਠੀਕ ਹੈ ਜੀ ਮੇਰਾ ਨਾਮ ਮੌਂਟੀ ਸਿਧੇਵਾ ਜੀ ਮੈਂ ਕਾਉਂਸਲਰ ਆ ਇੱਥੇ ਵਾਰਡ ਨੰਬਰ 51 ਦਾ ਜੀ ਮੌਂਟੀ ਜੀ ਆ ਇੱਕ ਫਿਲਮੀ ਸਟਾਈਲ ਨੂੰ ਗੁੰਡਾਗਰਦੀ ਕੀਤੀ ਗਈ ਹੈ ਹੱਥਾਂ ਵਿੱਚ ਬੋਤਲਾ ਪਟ੍ਰੋ ਪੈਟਰੋਲ ਵਾਲੀ ਬੋਤਲਾ ਲੈ ਕੇ ਹਥਿਆਰ ਲੈ ਕੇ ਨੰਗੀਆਂ ਕਰਪਾਣਾ ਲੈ ਕੇ ਗੁੰਡਾਗਰਦੀ ਦਾ ਨੰਗਾ ਨਾਚ ਦਿਖਾਇਆ ਗਿਆ ਇੱਥੇ ਮਹੱਲੇ ਦੇ ਵਿੱਚ ਦੇਖੋ ਜੀ ਮੈਂ ਹੁਣੇ ਇੱਥੇ ਪਹੁੰਚਿਆ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਇੱਥੇ ਆ ਚੁੱਕੇ ਨੇ ਤਾਂ ਮੈਨੂੰ ਜਦੋਂ ਹੀ ਮਹੱਲਾ ਨਿਵਾਸੀਆਂ ਦਾ ਫੋਨ ਆਇਆ ਤਾਂ ਮੈਂ ਪਹਿਲ ਦੇ ਅਧਾਰ ਤੇ ਆ ਗਿਆ ਸਾਡੇ ਐਮਐਲਏ ਸਾਹਿਬ ਦੀ ਵੀ ਨੋਟਿਚ ਧਿਆਨ ਚ ਗੱਲ ਆ ਚੁੱਕੀ ਹੈ ਬਾਕੀ ਜਿੰਨੇ ਵੀ ਕਾਨੂੰਨ ਹੱਥ ਚ ਲਿਆ ਉਹਦੇ ਦੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਊਗੀ ਕੋਈ ਲਿਆ ਨਹੀਂ ਕੀਤਾ ਜਾਊਗਾ ਜੀ ਹਾਲਾਂਕਿ ਆਵਾਜ਼ ਦੀ ਪਾਰਟੀ ਵੱਲੋਂ ਕਿਹਾ ਗਿਆ ਕਿ ਯੁਧ ਨਸ਼ਾ ਵਿਰੁੱਧ ਲੜਾਈ ਦਾ ਛੇੜੀ ਹੋਈ ਹੈ ਪਰ ਜਦਾ ਕੀ ਨਸ਼ਾ ਤਸਕਰੀ ਦੇ ਖਿਲਾਫ ਆਵਾਜ਼ ਚੱਕਦਾ ਉਹਨੂੰ ਜੜ ਤੋਂ ਮਿਟਾਇਆ ਜਾਂਦਾ ਵਾ ਆ ਹੁਣ ਆ ਦੇਖੋ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜਦੋਂ ਆਪਾਂ ਯੋਧ ਨਸ਼ੇ ਵਿਰੋਧ ਦੇ ਵਿੱਚ ਜਦੋਂ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਕੋਈ ਕਾਰਵਾਈ ਕਰਾਂਗੇ ਤਾਂ ਦੇਖੋ ਜੇ ਉਹ ਇਹੋ ਜਿਹੀ ਗਲਤੀ ਕਰ ਰਹੇ ਨੇ ਤਾਂ ਉਹਦੇ ਦੀ ਸਖਤ ਤੋਂ ਸਖਤ ਕਾਰਵਾਈ ਹੈ ਜੀ ਤੇ ਆਪਣੇ ਐਸਚੂ ਸਾਹਿਬ ਨੇ ਤੁਹਾਡੇ ਸਾਹਮਣੇ ਪਹਿਲਾਂ ਹੀ ਕਿਹਾ ਸੀ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ ਤੇ ਕੱਲ ਮੇਰੇ ਹਿਸਾਬ ਨਾਲ ਜਿਹੜਾ ਵੀ ਹੋਊਗਾ ਸੀਸੀਟੀਵੀ ਦੇ ਵਿੱਚ ਦੇਖ ਕੇ ਪਹਿਲ ਦੇ ਆਧਾਰ ਤੇ ਗ੍ਰਿਫਤਾਰੀ ਹੋਊਗੀ। ਹੁੰਦੀ ਤੁਹਾਨੂੰ ਤੁਹਾਡੇ ਨੌਲੇਜ 'ਚ ਸੀਗਾ ਕਿ ਇੱਥੇ ਨਸ਼ਾ ਵਿਕਦਾ ਵੈ। ਨਹੀਂ ਦੇਖੋ ਮੇਰੀ ਨੌਲੇਜ 'ਚ ਨਹੀਂ ਸੀਗਾ ਜੀ ਇੱਥੇ ਨਸ਼ਾ ਵਿਕਦਾ ਬਾਕੀ ਅਸੀਂ ਇਹ ਹਦਾਇਤ ਦਿੱਤੀ ਹੋਈ ਸੀ ਵੀ ਜੇ ਕੋਈ ਨਸ਼ਾ ਵੇਚਦਾ ਤਾਂ ਤੁਸੀਂ ਹੁੰਦੇ ਤੇ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਐਮਐਲਏ ਸਾਹਿਬ ਨੂੰ ਮੈਨੂੰ ਜਾਂ ਜਿਹੜਾ ਸਾਡਾ ਟੋਲ ਫਰੀ ਨੰਬਰ ਹੁੰਦੇ ਤੇ ਤੁਸੀਂ ਕੰਪਲੀਟ ਦਰਜ ਕਰਾਓ। ਮੋਂਡੀ ਜੀ ਅੱਜ ਰਿਐਕਸ਼ਨ ਕੀ ਹੋਣਾ ਸੀ ਐਕਸ਼ਨ ਹੋ ਗਿਆ ਪਰਵਾਦੇ ਤੇ ਤੇ ਕਿਸ ਤਰ੍ਹਾਂ ਦਾ ਇਨਸਾਫ ਮਿਲੂਗਾ ਪਰਵਾਦੇ ਦੇਖੋ ਇਨਸਾਫ ਉਹ ਜੋ ਵੀ ਉਹ ਚਾਣਗੇ ਜੇ ਉਹਨਾਂ ਨਾਲ ਗਲਤ ਹੋਇਆ ਹੋਵੇ ਉਹਦੇ ਪਹਿਲ ਦੇ ਆਧਾਰ ਤੇ ਦੇਖੋ ਜੀ ਅਸੀਂ ਗ੍ਰਿਫਤਾਰੀ ਹੁੰਦੀ ਹੋਏਗੀ ਕੋਈ ਵੀ ਉਹਨਦੇ ਦੇ ਲਿਆਜ ਨਹੀਂ ਕੀਤਾ ਜਾਏਗਾ ਜੀ ਪੁਲਿਸ ਇਸ ਮਾਮਲੇ ਦੀ ਜਾਂਚ ਬਾਰੀਕੇ ਦੇ ਨਾਲ ਕਰ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿਨੇ ਕੋਈ આરોપી ਪੁਲਿਸ ਗ੍ਰਿਫਤਾਰ ਕਰੇਗੀ ਇਹ ਆਉਣੇ ਚਰਚਾ ਦਾ ਵਿਸ਼ਾ ਹੈ